ਹਾਂਗਕਾਂਗ ਤੋਂ ਦਿੱਲੀ ਆ ਰਹੀ ਇੱਕ ਏਅਰ ਇੰਡੀਆ ਦੀ ਫਲਾਈਟ ਨੰਬਰ AI 315 ਨੂੰ ਸੋਮਵਾਰ ਨੂੰ ਵਾਪਸ ਘੱਲ ਦਿੱਤਾ ਗਿਆ। ਫਰੈਂਕਫਰਟ ਹੈਦਰਾਬਾਦ ਫਲਾਈਟ ਦੇ ਇੱਕ ਬੰਬ ਨਾਲ ਉਡਾਨ ਦੀ ਜਿਹੜੀਆਂ ਧਮਕੀਆਂ ਵੀ ਸਾਹਮਣੇ ਨਿਕਲ ਕੇ ਨਜ਼ਰ ਆ ਰਹੀਆਂ ਨੇ। ਖਰਾਬੀ ਦੇ ਚੱਲਦਿਆਂ ਲੁਫਤਾਂਸਾ ਏਅਰਲਾਈਨ ਜਰਮਨੀ ਨੂੰ boeing 787-9 dreamliner ਨੂੰ ਵੀ ਬੰਬ ਨਾਲ ਉਡਾਨ ਦੀਆਂ ਜਿਹੜੀਆਂ ਧਮਕੀਆਂ ਮਿਲ ਰਹੀਆਂ ਸੀ। ਸਤਿ ਸ਼੍ਰੀ ਅਕਾਲ, Desii World ਦੇਖ ਰਹੇ ਹੋ ਤੁਸੀਂ ਤੇ ਮੈਂ ਅਜੇ। ਅਹਿਮਦਾਬਾਦ ਵਿੱਚ ਹੋਏ Plane Crash ਤੋਂ ਬਾਅਦ ਕੁਝ ਅਜਿਹੀਆਂ ਤਸਵੀਰਾਂ ਵਾਇਰਲ ਹੋ ਰਹੀਆਂ ਨੇ ਜੋ ਤੁਹਾਡਾ ਦਿਲ ਦਹਿਲਾ ਦਿੰਦੀਆਂ ਨੇ। ਉੱਥੇ ਹੀ ਹਾਂਗਕਾਂਗ ਤੋਂ ਦਿੱਲੀ ਆ ਰਹੀ ਇੱਕ ਏਅਰ ਇੰਡੀਆ ਦੀ ਫਲਾਈਟ ਨੰਬਰ AI 315 ਨੂੰ ਸੋਮਵਾਰ ਨੂੰ ਵਾਪਸ ਘੱਲ ਦਿੱਤਾ ਗਿਆ। ਤਕਨੀਕੀ ਖਰਾਬੀ ਦੇ ਚੱਲਦਿਆਂ ਇਹ ਉਡਾਨ boeing 787-8 ਨੂੰ dreamliner ਦੀ ਸੀ। ਉੱਥੇ ਹੀ ਐਤਵਾਰ ਨੂੰ ਭਾਰਤ ਵਿੱਚ ਆ ਰਹੀਆਂ ਦੋ ਹੋਰ ਫਲਾਈਟਾਂ ਨੂੰ ਵਾਪਸ ਘੱਲ ਦਿੱਤਾ ਗਿਆ। ਇਹ ਵੀ ਫਲਾਈਟਾਂ dreamliner ਦੀਆਂ ਹੀ ਸਨ। ਉਹਨਾਂ ਦੇ ਵਿੱਚੋਂ ਫਲਾਈਟ ਇੱਕ ਲੰਡਨ ਤੋਂ ਚੇਨਈ ਆ ਰਹੀ ਸੀ ਤੇ ਦੂਜੀ ਜਰਮਨੀ ਦੇ ਫਰੈਂਕਫਰਟ ਤੋਂ ਹੈਦਰਾਬਾਦ ਵੱਲ ਆ ਰਹੀ ਸੀ। ਦੋਵਾਂ ਦੀ ਸੋਮਵਾਰ ਨੂੰ ਲੈਂਡਿੰਗ ਹੋਣੀ ਸੀ। ਬ੍ਰਿਟਿਸ਼ ਏਅਰਵੇਜ਼ ਦੇ ਚੇਨਈ ਆ ਰਹੀ boeing 787-8 dreamliner ਨੂੰ ਟੈਕਨੀਕਲ ਖਰਾਬੀ ਦੇ ਚੱਲਦਿਆਂ ਲੁਫਤਾਂਸਾ ਏਅਰਲਾਈਨ ਜਰਮਨੀ ਨੂੰ boeing 787-9 dreamliner ਨੂੰ ਵੀ ਬੰਬ ਨਾਲ ਉਡਾਨ ਦੀਆਂ ਜਿਹੜੀਆਂ ਧਮਕੀਆਂ ਮਿਲ ਰਹੀਆਂ ਸੀ, ਜਿਸ ਦੇ ਕਾਰਨ ਉਹਨਾਂ ਨੂੰ ਪਰਮਿਸ਼ਨ ਨਹੀਂ ਮਿਲੀ ਲੈਂਡਿੰਗ ਦੀ ਤੇ ਉਹਨਾਂ ਨੂੰ ਵਾਪਸ ਘੱਲ ਦਿੱਤਾ ਗਿਆ। ਤੁਹਾਨੂੰ ਦੱਸ ਦਈਏ ਕਿ ਅਹਿਮਦਾਬਾਦ ਵਿੱਚ 12 ਜੂਨ ਨੂੰ boeing 787-8 dreamliner ਜਹਾਜ਼ 2 ਮਿੰਟ ਦੇ ਵਿੱਚ ਕ੍ਰੈਸ਼ ਹੋਇਆ, ਜਿਸ ਦੇ ਵਿੱਚ 242 ਲੋਕ ਸਵਾਰ ਸਨ, ਜਿਨ੍ਹਾਂ ਦੇ ਵਿੱਚੋਂ 241 ਲੋਕਾਂ ਦੀ ਜਾਨ ਵੀ ਚਲੀ ਗਈ ਹੈ। ਹਾਦਸੇ ਦੇ ਵਿੱਚ ਕੇਵਲ ਇੱਕ ਬੰਦੇ ਦੀ ਜਿਹੜੀ ਜਾਨ ਆ ਉਹ ਬਚੀ ਹੈ। ਲੰਡਨ ਤੋਂ ਟੇਕ ਆਫ ਕਰਨ ਤੋਂ ਬਾਅਦ ਫਲਾਈਟ 2 ਘੰਟੇ ਬਾਅਦ ਲੰਡਨ ਤੋਂ ਚੇਨਈ ਵੱਲ ਆ ਰਹੀ dreamliner 787-8 ਨੂੰ ਪਾਵਰਕੌਮ ਬ੍ਰਿਟਿਸ਼ ਏਅਰਵੇਜ਼ ਦੀ ਫਲਾਈਟ BA 35 ਦੀ ਤਕਨੀਕੀ ਖਰਾਬੀ ਦੇ ਚੱਲਦਿਆਂ ਉਸ ਨੂੰ ਫਿਰ ਤੋਂ ਵਾਪਸ ਘੱਲ ਦਿੱਤਾ ਗਿਆ ਹੈ। ਡੋਵਰ ਦੇ ਪਾਸ ਚੱਕਰ ਲਗਾਕਰ ਹੀਥਰੋ ਦੇਖਿਆ ਗਿਆ। ਬ੍ਰਿਟਿਸ਼ ਏਅਰਵੇਜ਼ ਨੇ flight take off time, passenger ਅਤੇ ਕੁੱਲ ਦੀ ਗਿਣਤੀ ਅਤੇ ਲੈਂਡਿੰਗ ਤੋਂ ਪਹਿਲਾਂ ਹਵਾਈ ਜਹਾਜ਼ ਦੇ ਵਿੱਚ ਹਵਾ ਨੂੰ ਰਹਿਣ ਦਾ ਹੀ ਸਮਾਂ ਦਿੱਤਾ। ਹਾਲਾਂਕਿ live flight share website flighttrader24.com ਦੇ ਅਨੁਸਾਰ ਬ੍ਰਿਟਿਸ਼ ਏਅਰਵੇਜ਼ ਦੀ ਫਲਾਈਟ BA 35 ਨੂੰ ਐਤਵਾਰ ਦੁਪਹਿਰ 12:40 ਤੇ ਰਵਾਨਾ ਹੋਈ ਤੇ ਸਵੇਰੇ ਸੋਮਵਾਰ 3:30 ਵਜੇ ਚੇਨਈ ਪਹੁੰਚਣਾ ਸੀ। ਫਲਾਈਟ ਨੇ ਦੁਪਹਿਰ 1:16 ਤੇ ਟੇਕ ਆਫ ਕੀਤਾ ਤੇ ਏਅਰਪੋਰਟ ਦੇਖਣ ਤੋਂ ਪਹਿਲਾਂ ਹੀ ਆਪਣੇ ਨੇੜਲੇ ਦੇ ਜਿਹੜਾ ਏਅਰਪੋਰਟ ਸੀ ਉੱਥੇ ਉਹਨਾਂ ਨੇ ਲੈਂਡਿੰਗ ਕਰਾ ਲਈ। ਫਰੈਂਕਫਰਟ ਹੈਦਰਾਬਾਦ ਫਲਾਈਟ ਦੇ ਇੱਕ ਬੰਬ ਨਾਲ ਉਡਾਨ ਦੀ ਜਿਹੜੀਆਂ ਧਮਕੀਆਂ ਵੀ ਸਾਹਮਣੇ ਨਿਕਲ ਕੇ ਨਜ਼ਰ ਆ ਰਹੀਆਂ ਨੇ। ਜਰਮਨੀ ਤੋਂ ਹੈਦਰਾਬਾਦ ਆ ਰਹੀ ਲੁਫਤਾਂਸਾ ਏਅਰਲਾਈਨਸ ਦੀ ਫਲਾਈਟ LH 752 ਨੂੰ ਐਤਵਾਰ ਸ਼ਾਮ ਨੂੰ ਉਡਾਨ ਭਰਨ ਤੋਂ ਬਾਅਦ ਵਾਪਸ ਫਰੈਂਕਫਰਟ ਏਅਰਪੋਰਟ ਪੋਸਟਨ ਪੈਡ ਵਿੱਚ ਲੈਂਡਿੰਗ ਕਰਾਈ ਗਈ। ਇਹ ਫਲਾਈਟ ਸੋਮਵਾਰ 16 ਜੂਨ ਸਵੇਰੇ ਹੈਦਰਾਬਾਦ ਦੇ ਰਾਜੀਵ ਗਾਂਧੀ ਅੰਤਰਰਾਸ਼ਟਰੀ ਹਵਾਈ ਅੱਡੇ ਤੇ ਲੈਂਡ ਕਰਨੀ ਸੀ। ਲੁਫਤਾਂਸਾ ਏਅਰਲਾਈਨਜ਼ ਨੇ ANI ਨਾਲ ਗੱਲਬਾਤ ਕਰਦਿਆਂ ਕਿਹਾ ਕਿ ਸਾਨੂੰ ਹੈਦਰਾਬਾਦ ਵਿੱਚ ਵਿੰਡ ਲੈਂਡਿੰਗ ਦੀ ਪਰਮਿਸ਼ਨ ਨਹੀਂ ਮਿਲੀ, ਇਸ ਲਈ ਫਲਾਈਟ ਨੂੰ ਵਾਪਸ ਫਿਰ ਤੋਂ ਬੁਲਾਉਣਾ ਪਿਆ। 15 ਜੂਨ ਦੀ ਸ਼ਾਮ 6:01 ਤੇ ਹੈਦਰਾਬਾਦ ਏਅਰਪੋਰਟ ਦੇ ਇੱਕ ਅਧਿਕਾਰੀ ਨੇ ਇੱਕ ਬੰਬ ਨਾਲ ਉਡਾਨ ਦੀ ਜਿਹੜੀ ਧਮਕੀ ਦਾ ਈਮੇਲ ਵੀ ਮਿਲਿਆ। ਇਸ ਤੋਂ ਬਾਅਦ ਏਅਰਪੋਰਟ ਤੇ ਬੰਬ ਦੇ ਥ੍ਰੈਟ ਅਜਿਹੀਆਂ ਕਮੇਟੀਆਂ ਤਿਆਰ ਕੀਤੀਆਂ ਗਈਆਂ ਤੇ ਸਾਰੀਆਂ ਸੁਰੱਖਿਆ ਪ੍ਰਕਿਰਿਆਵਾਂ ਨੂੰ SOP ਦੇ ਅਨੁਸਾਰ ਪੂਰੀਆਂ ਕੀਤੀਆਂ ਗਈਆਂ। ਉਹਨਾਂ ਨੂੰ ਫਿਰ ਵਾਪਸ ਭੇਜਿਆ ਤੇ ਯਾਤਰੀਆਂ ਦੀ ਸੁਰੱਖਿਆ ਨੂੰ ਧਿਆਨ ਵਿੱਚ ਰੱਖਦੇ ਹੋਏ ਏਅਰਲਾਈਨਸ ਦੇ ਸਲਾਹਕਾਰ ਨੇ ਕਿਹਾ ਕਿ ਫਲਾਈਟ ਨੂੰ ਵਾਪਸ ਜਰਮਨੀ ਵੱਲ ਭੇਜ ਦਿੱਤਾ ਜਾਵੇ ਤਾਂ ਜੋ ਨੇੜੇ ਦੇ ਸੁਰੱਖਿਆ ਏਅਰਪੋਰਟ ਤੇ ਉਹਨਾਂ ਨੂੰ ਲੈਂਡਿੰਗ ਕਰਵਾ ਸਕਣ। ਇਸ ਤੋਂ ਬਾਅਦ ਫਲਾਈਟ ਨੂੰ ਜਰਮਨੀ ਦੇ ਫਰੈਂਕਫਰਟ ਏਅਰਪੋਰਟ ਤੇ ਲੈਂਡਿੰਗ ਕਰਵਾਉਣ ਤੋਂ ਬਾਅਦ ਫਿਰ ਤੋਂ ਲੱਭਿਆ ਗਿਆ। ਤੁਹਾਨੂੰ ਦੱਸ ਦਈਏ ਕਿ ਇੱਥੇ ਲਖਨਊ ਵਿੱਚ ਲੈਂਡਿੰਗ ਦੇ ਟਾਈਮ ਫਲਾਈਟ ਦੇ ਇੱਕ ਟਾਇਰ ਦੇ ਵੱਲੋਂ ਚਿੰਗਾਰੀਆਂ ਨਿਕਲਦੀਆਂ ਵੀ ਜਿਹੜੀਆਂ ਸਾਹਮਣੇ ਨਿਕਲ ਕੇ ਨਜ਼ਰ ਆ ਰਹੀਆਂ ਨੇ। ਲਖਨਊ ਦੇ ਚਰਨ ਸਿੰਘ ਏਅਰਪੋਰਟ ਤੇ ਐਤਵਾਰ ਸਵੇਰੇ ਸਾਊਦੀ ਅਰਬੀਆ ਏਅਰਲਾਈਨਸ ਦੀ ਫਲਾਈਟ SV ਤੇ 3112 ਦੀ ਲੈਂਡਿੰਗ ਦੇ ਸਮੇਂ ਤੋਂ ਚਿੰਗਾਰੀਆਂ ਤੇ ਧੂੰਆਂ ਨਿਕਲਦਾ ਵੀ ਨਜ਼ਰ ਆ ਰਿਹਾ ਹੈ। ਪਾਇਲਟ ਨੇ ਫਲਾਈਟ ਏਅਰ ਟ੍ਰੈਫਿਕ ਕੰਟਰੋਲਰ ਨੂੰ ਇਸ ਦੀ ਸੂਚਨਾ ਦਿੱਤੀ। ਇਸ ਦੌਰਾਨ ਜਹਾਜ਼ ਵਿੱਚ ਯਾਤਰੀਆਂ ਬੈਠੇ ਹੋਏ ਸਨ। ਪਾਇਲਟ ਨੇ ਹਵਾਈ ਜਹਾਜ਼ ਦੀ ਸਥਿਤੀ ਨੂੰ ਰੋਕ ਦਿੱਤਾ ਤੇ ਵੱਡਾ ਹਾਦਸਾ ਟਲ ਗਿਆ। ਏਅਰਪੋਰਟ ਦੀ ਫਾਇਰ ਟੀਮ ਤੇ ਮੌਕੇ ਦੇ ਉੱਤੇ ਪਹੁੰਚ ਕੇ ਪਾਣੀ ਦਾ ਛਿੜਕਾਅ ਕੀਤਾ। ਨੇੜੇ 20 ਮਿੰਟ ਦੇ ਮਸ਼ੱਕਤ ਤੋਂ ਬਾਅਦ ਪੂਰੀ ਤਰੀਕੇ ਦੇ ਨਾਲ ਅੱਗ ਦੇ ਉੱਤੇ ਕਾਬੂ ਵੀ ਪਾਇਆ ਗਿਆ। ਘਟਨਾ ਦੀਆਂ ਵੀਡੀਓ ਸੋਮਵਾਰ ਨੂੰ ਸਵੇਰੇ ਸਾਹਮਣੇ ਨਿਕਲ ਕੇ ਨਜ਼ਰ ਆਈਆਂ। ਸ਼ਨੀਵਾਰ ਰਾਤ 11:30 ਵਜੇ ਜੈਬਡਾ ਏਅਰਪੋਰਟ ਤੇ ਹਵਾਈ ਜਹਾਜ਼ ਦੇ ਵੀ ਕਾਫੀ ਜ਼ਿਆਦਾ ਜਿਹੜੀਆਂ ਨੇ ਚਰਚਾਵਾਂ ਨਿਕਲ ਕੇ ਨਜ਼ਰ ਆ ਰਹੀਆਂ ਨੇ। ਤੁਹਾਨੂੰ ਦੱਸ ਦਈਏ ਕਿ ਐਤਵਾਰ ਸਵੇਰੇ 6:30 ਵਜੇ ਲਖਨਊ ਵਿੱਚ ਪਹੁੰਚਣ ਤੋਂ ਬਾਅਦ ਰਨਵੇ ਤੇ ਲੈਂਡਿੰਗ ਤੋਂ ਬਾਅਦ ਜਹਾਜ਼ ਟੈਕਸੀਵੇ ਪਰ ਆ ਰਿਹਾ ਸੀ ਤਾਂ ਵੀ ਘਟਨਾ ਵਾਪਰੀ। 14 ਜੂਨ ਨੂੰ ਏਅਰ ਇੰਡੀਆ ਫਲਾਈਟ ਵਿੱਚ 5 ਘੰਟੇ ਬਿਨਾਂ AC ਦੇ ਨਾਲ ਫਲਾਈਟ ਦੇ ਵਿੱਚ ਜਿਹੜੇ ਪੈਸੇਂਜਰ ਨੇ ਉਹ ਬੈਠੇ ਰਹੇ, ਜਿਸ ਦੀਆਂ ਕਿ ਵੀਡੀਓਜ਼ ਕਾਫੀ ਜ਼ਿਆਦਾ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੋ ਰਹੀਆਂ ਨੇ। ਤੁਹਾਨੂੰ ਦੱਸ ਦਈਏ ਕਿ ਏਅਰ ਇੰਡੀਆ ਐਕਸਪ੍ਰੈਸ ਦੀ ਦੁਬਈ ਤੇ ਜੈਪੁਰ ਆਉਣ ਵਾਲੀ ਫਲਾਈਟ IX 196 passenger ਨੂੰ 5 ਘੰਟੇ ਤੋਂ ਜ਼ਿਆਦਾ ਦੇਰ ਤੱਕ ਬਿਨਾਂ AC ਤੇ ਹੀ ਬਿਠਾਏ ਰੱਖਿਆ, ਜਿਸ ਦੀਆਂ ਕਿ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਵੀਡੀਓਜ਼ ਤੁਸੀਂ ਦੇਖ ਸਕਦੇ ਹੋ। ਤੇ ਇੱਥੇ ਉਹਨਾਂ ਨੇ ਵੀਡੀਓ ਦੇ ਰਾਹੀਂ ਮਦਦ ਮੰਗਣ ਦੇ ਲਈ ਕਾਫੀ ਜ਼ਿਆਦਾ ਵੀਡੀਓਜ਼ ਨੇ ਜਿਹੜੀਆਂ ਸੋਸ਼ਲ ਮੀਡੀਆ ਦੇ ਉੱਤੇ ਦੱਸੀਆਂ। ਉਹਨਾਂ ਦੇ ਵਿੱਚ ਉਸ ਫਲਾਈਟ ਦੇ ਵਿੱਚ ਲਗਭਗ 150 ਤੋਂ ਜ਼ਿਆਦਾ ਜਿਹੜੇ ਪੈਸੇਂਜਰ ਸੀਗੇ ਬੈਠੇ ਹੋਏ ਸਨ। ਫਲਾਈਟ 13 ਜੂਨ ਨੂੰ ਸ਼ਾਮ 7:30 ਵਜੇ ਦੇ ਕਰੀਬ ਦੁਬਈ ਤੋਂ ਜੈਪੁਰ ਲਈ ਰਵਾਨਾ ਹੁੰਦੀ ਹੈ, ਪਰ ਤਕਨੀਕੀ ਖਰਾਬੀ ਦੇ ਚੱਲਦਿਆਂ ਇਹ ਰਾਤ 12:44 ਤੇ ਆਪਣੀ ਉਡਾਨ ਆ ਜਿਹੜੀ ਉਹ ਭਰਦੀ ਹੈ। ਜੈਪੁਰ ਏਅਰਪੋਰਟ ਤੇ ਇਹ ਫਲਾਈਟ 14 ਜੂਨ ਦੀ ਸਵੇਰ ਨੂੰ ਪਹੁੰਚੀ।
ਹੁਣ ਇੱਥੇ ਕਾਫੀ ਜ਼ਿਆਦਾ ਜਿਹੜੀਆਂ ਗੱਲਾਂ ਨੇ ਉਹ ਨਿਕਲ ਕੇ ਨਜ਼ਰ ਆ ਰਹੀਆਂ ਨੇ ਕਿ boeing ਜਿਹੜੇ ਜਹਾਜ਼ ਨੇ ਉਹਨਾਂ ਦੇ ਵਿੱਚ ਕਾਫੀ ਜ਼ਿਆਦਾ ਦਿੱਕਤਾਂ ਜਿਹੜੀਆਂ ਨੇ ਸਾਹਮਣੇ ਨਿਕਲ ਕੇ ਨਜ਼ਰ ਆ ਰਹੀਆਂ ਨੇ। ਲੋਕਾਂ ਦੇ ਵੱਲੋਂ ਕਾਫੀ ਜ਼ਿਆਦਾ ਜਿਹੜੀ ਹੈ ਸ਼ੰਕਾ ਜਤਾਈ ਜਾ ਰਹੀ ਹੈ। ਤੁਹਾਨੂੰ ਦੱਸ ਦਈਏ ਕਿ boeing ਜਹਾਜ਼ ਦੇ ਜਿਹੜੇ ਸ਼ੇਅਰਸ ਨੇ ਉਹ ਕਾਫੀ ਵੱਡੀ ਮਾਤਰਾ ਦੇ ਵਿੱਚ ਨੀਚੇ ਵੱਲ ਡਿੱਗਦੇ ਸਾਨੂੰ ਨਜ਼ਰ ਆ ਰਹੇ ਨੇ। ਇਹ ਸਾਰੀਆਂ ਟੈਕਨੀਕਲ ਐਰਰਸ ਹੋ ਸਕਦੇ ਨੇ ਤੇ ਲੋਕ ਕਾਫੀ ਜ਼ਿਆਦਾ ਜਿਹੜੀ ਸ਼ੰਕਾ ਉਹ ਜਤਾ ਰਹੇ ਨੇ। ਤੁਸੀਂ ਇਸ ਸਭ ਨੂੰ ਕਿਵੇਂ ਦੇਖਦੇ ਹੋ, ਸਾਨੂੰ ਜ਼ਰੂਰ ਕਮੈਂਟ ਬਾਕਸਾਂ ਦੇ ਵਿੱਚ ਦੱਸੋ। ਅੱਗੇ ਦੀਆਂ ਵੱਡੀਆਂ ਤੇ ਤਾਜ਼ਾ ਤਰੀਨ ਖਬਰਾਂ ਦੇਖਣ ਦੇ ਲਈ ਦੇਖਦੇ ਰਹੋ ਦੇਸੀ ਵਰਲਡ।